ਤੁਸੀਂ ਇਹ ਦੱਸ ਦਿਓ ਕਿ ਹਫਤਾ ਪਹਿਲਾਂ ਤੁਹਾਡੇ ਫੋਨ ਦੇ ਉੱਤੇ ਦੋ ਹਜ਼ਾਰ ਦਾ ਨੋਟ ਆਣਾ ਸ਼ੁਰੂ ਹੋ ਗਿਆ ਸੀ ਕਿ ਨਹੀਂ? ਆਏ ਸੀ ਤੁਹਾਨੂੰ ਫੋਟੋ ਆ ਗਈ ਸੀ, ਆ ਨਵਾਂ ਨੋਟ ਆ ਰਿਹਾ। ਸਾਨੂੰ ਲੱਗ ਰਿਹਾ ਸੀ ਕੋਈ ਮਜ਼ਾਕ ਕਰ ਰਿਹਾ, ਦੋ ਹਜ਼ਾਰ ਦਾ ਇਦਾਂ ਦਾ ਜਾਮਣੀ ਜਿਹਾ ਨੋਟ ਨਹੀਂ ਆ ਸਕਦਾ, ਆ ਗਿਆ। ਜੇ ਦੋ ਹਫਤਾ ਪਹਿਲਾਂ ਵੀ ਜੇ ਨੋਟ ਬਾਹਰ ਹੈਗਾ, ਕਿਸੇ ਨੇ ਫੋਟੋ ਖਿੱਚੀ ਹੈ ਉਹਦੀ? ਇਹ ਇਹ ਨੋਟ ਬਾਹਰ ਕਿੱਦਾਂ ਆ ਗਏ? ਇਹਦਾ ਮਤਲਬ ਆਪਣੇ ਯੂਜ਼ ਵਾਸਤੇ ਪੈਸੇ ਪਹਿਲਾਂ ਐਡਜਸਟ ਹੋ ਚੁੱਕੇ ਨੇ ਇਹਨਾਂ ਨੇ, ਸਰਕਾਰਾਂ ਨੇ, ਮੌਜੂਦਾ ਸਰਕਾਰ ਨੇ, ਜਿਨ੍ਹਾਂ ਚੋਂ ਆਹ ਸਾਡੀ ਬਾਦਲ ਗਵਰਨਮੈਂਟ ਵੀ ਹੈ ਔਰ ਉੱਥੇ ਤੁਹਾਡੀ ਸੈਂਟਰ ਦੇ ਵਿੱਚ ਬੀਜੇਪੀ ਹੈ ਜਿਹੜੀ ਸਟੇਟਾਂ ਦੇ ਵਿੱਚ ਲੜਨਾ ਚਾਹ ਰਹੀ ਹੈ, ਉਹਨਾਂ ਨੇ ਆਪਣੇ ਪੈਸੇ ਪਹਿਲਾਂ ਐਡਜਸਟ ਕਰ ਲਏ ਨੇ। ਮੈਨੂੰ ਦਸ ਥਾਵਾਂ ਤੋਂ ਅਲੱਗ-ਅਲੱਗ ਤਰ੍ਹਾਂ ਦੇ ਫੋਟੋ ਆਏ ਸੀਗੇ ਨੋਟ ਦੇ ਵੀ ਇਦਾਂ ਦਾ ਨੋਟ ਆ ਰਿਹਾ, ਇਦਾਂ ਦਾ ਨੋਟ ਆ ਰਿਹਾ। ਇਹਦਾ ਮਤਲਬ ਆਰਬੀਆਈ ਨੇ ਨੋਟ ਬਾਹਰ ਕੱਢ ਦਿੱਤੇ ਪਬਲਿਕ 'ਚ। ਪਬਲਿਕ ਇਸ਼ੂ ਕਰਨ ਤੋਂ ਪਹਿਲਾਂ ਉਹਨਾਂ ਨੇ ਹਫਤਾ ਪਹਿਲਾਂ ਲੋਕਾਂ ਕੋਲ ਕਿੱਦਾਂ ਫੜੇ ਹੋਏ ਸੀ ਨੋਟ? ਇਹਦਾ ਮਤਲਬ ਮਨੀ ਸਰਕੂਲੇਟ ਹੋ ਚੁੱਕੀ ਹੈ ਕਿ ਬਾਕੀਆਂ ਦੀ ਮਨੀ ਡੰਪ ਕਰ ਦਿਓ, ਆਪਣੀ ਮਨੀ ਪਹਿਲਾਂ ਐਡਜਸਟ ਕਰ ਲਈ ਹੈ। ਮੈਨੂੰ ਲੱਗਦਾ ਕਿ ਮੌਜੂਦਾ ਭਾਜਪਾ ਬਾਦਲ ਗਵਰਨਮੈਂਟ ਜਿਹੜੀ ਹੈ, ਉਹ ਵੀ ਪੰਜਾਬ 'ਚ ਉਸ ਪੈਸੇ ਨੂੰ ਸਰਕੂਲੇਟ ਕਰ ਚੁੱਕੀ ਹੈ।